ਪ੍ਰੈਸ ਕਾਨਫਰੰਸ ਰੱਖੀ ਹੈ ਜੀ, ਕਿਸ ਰਿਗਾਰਡਿੰਗ ਹੈ ਜੀ ਇਹ ਪ੍ਰੈਸ ਕਾਨਫਰੰਸ ਅੱਜ ਦੀ?
ਅ, ਵਿਆਹਾਂ ਦੇ ਸੀਜ਼ਨ ਨੂੰ ਲੈ ਕੇ ਜਿਵੇਂ ਕਿ ਅ, ਪਿਛਲੇ ਕੁਝ ਦਿਨਾਂ ਤੋਂ ਅ, ਜੋ ਸਾਡੇ ਇਲਾਕੇ ਦੇ ਵਿੱਚ ਸਬ ਡਿਵੀਜ਼ਨ ਦਾਖਾ ਦੇ ਵਿੱਚ ਮੈਰਿਜ ਪੈਲੇਸਿਸ ਨੇ, ਰਿਜ਼ੋਰਟਸ ਨੇ, ਉਹਨਾਂ ਦੇ ਵਿਆਹਾਂ ਦੇ ਸੰਬੰਧ ਵਿੱਚ ਕਾਫੀ ਪ੍ਰੋਗਰਾਮ ਹੋ ਹੋ ਰਹੇ ਨੇ। ਸੋ ਇਸ ਦੇ ਸੰਬੰਧ ਵਿੱਚ ਸਾਰੇ ਮੈਰਿਜ ਪੈਲੇਸਿਸ ਦੇ ਮਾਲਕਾਂ ਤੇ ਮੈਨੇਜਰ ਸਾਹਿਬਾਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਹੈ। ਉਹਨਾਂ ਨੂੰ ਜੋ ਪੰਜਾਬ ਸਰਕਾਰ ਵੱਲੋਂ, ਮਾਨਯੋਗ ਹਾਈ ਕੋਰਟ ਵੱਲੋਂ ਜੋ ਹਦਾਇਤਾਂ ਦਿੱਤੀਆਂ ਗਈਆਂ ਨੇ, ਉਹਨਾਂ ਬਾਰੇ ਜਾਣੂ ਕਰਵਾਇਆ ਗਿਆ, ਜਿਸ ਵਿੱਚ ਖਾਸ ਤੌਰ ਤੇ ਅ, ਮੁੱਖ ਸਕੱਤਰ ਪੰਜਾਬ ਸ਼੍ਰੀਮਾਨ ਜੀ ਵੱਲੋਂ ਇੱਕ ਹਦਾਇਤਾਂ ਲਈ ਪੱਤਰ ਜਾਰੀ ਹੋਇਆ ਸੀ, ਜਿਸ ਵਿੱਚ ਉਹਨਾਂ ਨੇ ਵਿਆਹ ਦੇ ਪ੍ਰੋਗਰਾਮ ਦੇ ਦੌਰਾਨ ਕਿਸੇ ਵੀ ਤਰੀਕੇ ਦਾ ਹਥਿਆਰ, ਪਰ ਚਾਹੇ ਉਹ ਗੈਰ ਲਾਇਸੈਂਸੀ ਹੈ ਚਾਹੇ ਲਾਇਸੈਂਸੀ ਹੈ, ਉਸ ਨੂੰ ਉਸ ਦੀ ਪ੍ਰਦਰਸ਼ਨੀ ਕਰਨ ਤੇ ਪੈਲੇਸਿਸ ਦੇ ਵਿੱਚ ਅੰਦਰ ਲਿਆਉਣ ਤੇ ਪਾਬੰਦੀ ਲਗਾਈ ਗਈ ਹੈ। ਇਸ ਤੋਂ ਇਲਾਵਾ ਜੋ ਵਿਆਹਾਂ ਦੇ ਵਿੱਚ ਹਥਿਆਰਾਂ ਦੇ ਸੰਬੰਧ ਵਿੱਚ ਜਾਂ ਭਾਸ਼ਣ ਕੋਈ ਵੀ ਜਿਸ ਵਿੱਚ ਹਥਿਆਰਾਂ ਨੂੰ ਗਲੋਰੀਫਾਈ ਕੀਤਾ ਜਾਂਦਾ ਵਾ, ਹਥਿਆਰਾਂ ਨੂੰ ਇੱਕ ਤਰੀਕੇ ਨਾਲ ਵਧਾ ਚੜਾ ਕੇ ਦਿਖਾਇਆ ਜਾਂਦਾ ਵਾ, ਉਹਨਾਂ ਤੇ ਪਾਬੰਦੀ ਲਗਾਈ ਗਈ ਹੈ। ਜਿਸ ਦੇ ਸੰਬੰਧ ਵਿੱਚ ਸਮੇਂ-ਸਮੇਂ ਤੇ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਵੱਲੋਂ ਵੀ ਇੱਕ ਸੌ ਪੰਤਾਲੀ ਦੇ ਤਹਿਤ ਆਰਡਰ ਕੀਤੇ ਜਾਂਦੇ ਨੇ, ਜਿਨ੍ਹਾਂ ਆਰਡਰਾਂ ਦੇ ਤਹਿਤ ਅਗਰ ਕੋਈ ਵੀ ਹਥਿਆਰਾਂ ਦੀ ਅ, ਹਥਿਆਰਾਂ ਨੂੰ ਲੈ ਕੇ ਪੈਲੇਸ ਵਿੱਚ ਜਾਂਦਾ ਹੈ ਜਾਂ ਪ੍ਰਦਰਸ਼ਨੀ ਕਰਦਾ ਵਾ, ਜਾਂ ਹਵਾ ਦੇ ਵਿੱਚ ਕੋਈ ਫਾਇਰਿੰਗ ਕਰਦਾ ਵਾ, ਜਾਂ ਕਿਸੇ ਵੀ ਤਰੀਕੇ ਨਾਲ ਜਿਸ ਨਾਲ ਆਸ-ਪਾਸ ਦੇ ਲੋਕਾਂ ਨੂੰ ਜਾਨੀ ਮਾਲੀ ਨੁਕਸਾਨ ਹੋ ਸਕਦਾ ਵਾ, ਇਹੋ ਜਿਹਾ ਕੋਈ ਵੀ ਐਕਟ ਕਰਦਾ ਵਾ, ਤਾਂ ਪੁਲਿਸ ਵੱਲੋਂ ਅ, ਕਾਰਵਾਈ ਕਰਨ ਵਿੱਚ ਗੁਰੇਜ਼ ਨਹੀਂ ਕੀਤਾ ਜਾਊਗਾ। ਇਸ ਵਿੱਚ ਅਸੀਂ ਜੋ ਮੈਰਿਜ ਪੈਲੇਸਿਸ ਦੇ ਮਾਲਕ ਨੇ, ਮੈਨੇਜਰਸ ਨੇ, ਉਹਨਾਂ ਦੀ ਜ਼ਿੰਮੇਵਾਰੀ ਵੀ ਫਿਕਸ ਕੀਤੀ ਹੈ ਕਿ ਅਗਰ ਉਹਨਾਂ ਦੇ ਧਿਆਨ ਵਿੱਚ ਕੋਈ ਵੀ ਅਜਿਹੀ ਗੱਲ ਆਉਂਦੀ ਹੈ, ਉਹ ਤੁਰੰਤ ਪੁਲਿਸ ਦੇ ਧਿਆਨ ਵਿੱਚ ਲਿਆਉਣ ਦੇ ਅ, ਲਈ ਪਾਬੰਦ ਹੋਣਗੇ। ਅਗਰ ਉਹ ਇਸ ਚੀਜ਼ ਦੀ ਇਨਫੋਰਮੇਸ਼ਨ ਪੁਲਿਸ ਨਹੀਂ ਨਹੀਂ ਦਿੰਦੇ ਤਾਂ ਉਹਨਾਂ ਨੂੰ ਵੀ ਇਸ ਚੀਜ਼ ਦੇ ਵਿੱਚ ਜ਼ਿੰਮੇਵਾਰ ਠਹਿਰਾਇਆ ਜਾਊਗਾ। ਇਸ ਤੋਂ ਇਲਾਵਾ ਸਾਡੇ ਵੱਲੋਂ ਉਹਨਾਂ ਨੂੰ ਲਿਖਤੀ ਹਦਾਇਤਾਂ ਵੀ ਕੱਢੀਆਂ ਗਈਆਂ ਨੇ, ਜਿਸ ਵਿੱਚ ਖਾਸ ਤੌਰ ਤੇ ਜੋ ਅ, ਦਿਨ ਵੇਲੇ ਪਚਵੰਜਾ ਡੈਸੀਬਲ, ਰਾਤ ਵੇਲੇ ਪੰਤਾਲੀ ਡੈਸੀਬਲ ਦੇ ਤਹਿਤ ਹੀ ਉਹ ਲਾਊਡ ਸਪੀਕਰ ਜਾਂ ਮਿਊਜ਼ਿਕ ਚਲਾ ਸਕਦੇ ਨੇ। ਇਸ ਤੋਂ ਇਲਾਵਾ ਜੇ ਉਹ ਇਸ ਚੀਜ਼ ਦੀ ਉਲੰਘਣਾ ਕਰਦੇ ਆ ਤਾਂ ਸਾਡੇ ਪੁਲਿਸ ਮੁਲਾਜ਼ਮਾਂ ਵੱਲੋਂ ਜੋ ਸਾਡੇ ਕੋਲ ਨੋਇਸ ਪੋਲਿਊਸ਼ਨ ਮੀਟਰਸ ਦਿੱਤੇ ਗਏ ਨੇ, ਉਹਨਾਂ ਤਹਿਤ ਅਗਰ ਕੋਈ ਉਲੰਘਣਾ ਕਰਦਾ ਤਾਂ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ, ਐਂਡ ਅਗਰ ਤੁਸੀਂ ਇਸ ਚੀਜ਼ ਦੀ ਉਲੰਘਣਾ ਤਿੰਨ ਵਾਰ ਤੋਂ ਵੱਧ ਕਰਦੇ ਹੋ ਤਾਂ ਤੁਹਾਡਾ ਪੈਲੇਸ ਨੂੰ ਵੀ ਸੀਲ ਕੀਤਾ ਜਾ ਸਕਦਾ। ਸੋ ਇਹੋ ਜਿਹੀਆਂ ਜੋ ਸਾਰੀਆਂ ਹਦਾਇਤਾਂ ਪਾਰਕਿੰਗ ਦੇ ਸੰਬੰਧ ਵਿੱਚ ਕੱਲ੍ਹ ਇਹਨਾਂ ਨੂੰ ਮੀਟਿੰਗ ਬੁਲਾ ਕੇ ਸਾਰਿਆਂ ਨੂੰ ਦਿੱਤੀਆਂ ਗਈਆਂ ਨੇ ਤੇ ਇਹਨਾਂ ਤੋਂ ਲਿਖਤੀ ਸਾਈਨ ਵੀ ਲਏ ਗਏ ਨੇ, ਤਾਂ ਕਿ ਜਦੋਂ ਵੀ ਕਿਸੇ ਮਹਿਮਾਨ ਦੀ ਨਵੀਂ ਬੁਕਿੰਗ ਕਰਦੇ ਨੇ ਤਾਂ ਇਹਨਾਂ ਸਬਾ ਜੋ ਹਦਾਇਤਾਂ ਨੇ ਮਹਿਮਾਨਾਂ ਨੂੰ ਵੀ ਦੱਸਣ, ਤਾਂ ਕਿ ਇਹੋ ਜਿਹੀ ਕੋਈ ਉਲੰਘਣਾ ਸਾਹਮਣੇ ਨਾ ਆਵੇ। ਅਦਰਵਾਈਜ਼ ਇਸ ਦੇ ਵਿੱਚ ਬੜੇ ਹੀ ਸਖਤ ਆਰਡਰਸ ਨੇ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ, ਮਾਨਯੋਗ ਪੰਜਾਬ ਸਰਕਾਰ ਵੱਲੋਂ ਵੀ, ਮਾਨਯੋਗ ਹਾਈ ਕੋਰਟ ਵੱਲੋਂ ਵੀ। ਸੋ ਸਾਡੇ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ ਅਗਰ ਇਹਨਾਂ ਹਦਾਇਤਾਂ ਦੀ ਕੋਈ ਵੀ ਉਲੰਘਣਾ ਪਾਈ ਗਈ।
ਪਰ ਪੈਲਸਾਂ ਦੇ ਬਾਹਰ ਤਾਂ ਵੱਡੇ ਵੱਡੇ ਬੋਰਡਾਂ 'ਚ ਲਿਖਿਆ ਹੁੰਦਾ ਵੀ ਅਸਲਾ ਅੰਦਰ ਲੈ ਕੇ ਜਾਣਾ ਸਖਤ ਮਨਾ ਵਾ, ਪਰ ਉਸ ਦੇ ਬਾਵਜੂਦ ਵੀ ਲੋਕ ਲੈ ਕੇ ਜਾਂਦੇ ਆ ਜੀ। ਉਸ ਤੇ ਕੀ ਕਹਿਣਾ ਜੀ?
ਬਿਲਕੁਲ ਜੀ, ਅਗਰ ਕੋਈ ਉਸ ਚੀਜ਼ ਦੀ ਇਸ ਦੇ ਬਾਵਜੂਦ ਕਿ ਤੁਸੀਂ ਉਸ ਚੀਜ਼ ਬਾਰੇ ਜਾਣੂ ਹੋ, ਤੁਹਾਨੂੰ ਲੀਗਲੀ ਉਸ ਚੀਜ਼ ਦੇ ਪਤਾ ਵਾ ਕਿ ਤੁਹਾਡੇ ਤੇ ਕੀ ਪ੍ਰਭਾਵ ਪੈ ਸਕਦਾ ਵਾ, ਤੁਸੀਂ ਅਗਰ ਫਿਰ ਵੀ ਇਸ ਚੀਜ਼ ਦੀ ਗਲਤੀ ਕਰਦੇ ਹੋ ਤਾਂ ਸਾਡੇ ਵੱਲੋਂ ਅਚਨਚੇਤ ਚੈਕਿੰਗ ਵੀ ਕੀਤੀ ਜਾਊਗੀ। ਅਸੀਂ ਅਲੱਗ-ਅਲੱਗ ਪੈਲਸਾਂ ਦੇ ਵਿੱਚ ਜਾ ਕੇ ਅਚਨਚੇਤ ਚੈਕਿੰਗ ਵੀ ਕਰਾਂਗੇ। ਉਸ ਚੈਕਿੰਗ ਦੇ ਦੌਰਾਨ ਅਗਰ ਕੋਈ ਵੀ ਉਲੰਘਣਾ ਪਾਈ ਗਈ ਤਾਂ ਸਾਡੇ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰਕਾਰ ਫਿਰੋਜ਼ਪੁਰ ਦੀ ਘਟਨਾ ਤੋਂ ਬਾਅਦ ਹੀ ਅਜਿਹੇ ਐਕਸ਼ਨ ਕਿਉਂ ਲੈਣ ਲੱਗੀ ਹੈ, ਪਹਿਲਾਂ ਕਿਉਂ ਨਹੀਂ ਲਏ ਗਏ?
ਨਹੀਂ, ਸਾਡੇ ਵੱਲੋਂ ਤਾਂ ਜੀ ਇਹ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਲੈਟਰ ਇੱਕੀ ਦਸ ਦੋ ਹਜ਼ਾਰ ਚੌਵੀ, ਇੱਕੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਲੈਟਰ ਜਾਰੀ ਕੀਤਾ ਗਿਆ ਸੀ, ਜਦੋਂ ਹੀ ਵਿਆਹਾਂ ਦਾ ਸੀਜ਼ਨ ਸ਼ੁਰੂ ਹੋਇਆ ਸੀ। ਸੋ ਉਸ ਦੇ ਸੰਬੰਧ ਵਿੱਚ ਅਸੀਂ ਸਮੇਂ-ਸਮੇਂ ਤੇ ਇਹਨਾਂ ਨੂੰ ਯਾਦ ਵੀ ਦਿਲਾਉਂਦੇ ਰਹਿੰਦੇ ਹਾਂ, ਹਦਾਇਤਾਂ ਕੱਢਦੇ ਵੀ ਰਹਿੰਦੇ ਹਾਂ ਤਾਂ ਕਿ ਇਹਨਾਂ ਦੇ ਧਿਆਨ ਦੇ ਵਿੱਚ ਰਹੇ ਤੇ ਇਹੋ ਜਿਹੀ ਕੋਈ ਵੀ ਉਲੰਘਣਾ ਨਾ ਹੋਵੇ।